ਬੂ ਆ ਕਿਹਦੀ ਚੀਕ ਜੀ? ਦੇਖਾਂ ਤਾਂ ਸਹੀ ਕੌਣ ਹੈ। ਬੂ ਮੈਂ ਮਰ ਜਾ। ਹਾਏ ਕੁੜੇ, ਕੌਣ ਹੈ ਭਾਈ ਤੂੰ? ਓਹੋ, ਹਾਏ ਹਾਏ, ਲੈ ਬੈਠੀ ਹੋ ਗੜ। ਓਹੋ, ਚਿੱਟੇ ਮਾਰਦੀਆਂ। ਕਿਵੇਂ ਪੁੱਤ?
ਲੈ ਪਹਿਲਾਂ ਪਾਣੀ ਪੀ, ਪਾਣੀ ਪੀ ਲੈ, ਪੀ ਲੈ, ਪੀ ਲੈ, ਪਾਣੀ ਪੀ ਲੈ।
ਮੈਂ ਮੈਂ ਇੱਥੇ ਕਿਵੇਂ? ਮੇਰਾ ਕਿੱਕਰ ਸਿਉਂ, ਮੇਰਾ ਕਿੱਕਰ ਸਿਉਂ ਕਿੱਥੇ?
ਕੋਈ ਨਹੀਂ, ਆਰਾਮ ਨਾਲ।
ਤੁਸੀਂ ਕੌਣ ਹੋ?
ਮੈਂ ਤਾਂ ਕੋਈ ਵੀ ਆ, ਮੈਨੂੰ ਐ ਦੱਸ ਤੁਸੀਂ ਠੀਕ ਹੋ?
ਹਾਂ ਹਾਂ, ਮੈਂ ਠੀਕ ਹਾਂ।
ਨਾ ਤੁਸੀਂ ਕਿੱਥੋਂ ਆਏ ਹੋ ਤੇ ਆਹ ਹਾਲਤ ਤੁਹਾਡੀ ਕਿਵੇਂ ਹੋਈ, ਮੈਨੂੰ ਇਹ ਦੱਸੋ।
ਮੈਂ ਮੈਂ ਉਹਦੇ ਕਿੱਕਰ ਸਿਉਂ ਨੂੰ ਭਾਲਦੀ ਫਿਰਦੀ ਹਾਂ।
ਕਿੱਕਰ ਸਿਆਂ? ਕੌਣ ਹੈ ਕਿੱਕਰ ਸਿਆਂ?
ਮੇਰੇ ਘਰਾਂ ਵਾਲਾ ਹੈ।
ਅੱਛਾ ਅੱਛਾ, ਨਾ ਉਹ ਕਿੱਥੇ ਹੈ, ਕਿੱਧਰ ਗਿਆ?
ਹਾਂ, ਪਤਾ ਨਹੀਂ ਕਿੱਧਰ ਗਿਆ।
ਨਾ ਕੋਈ ਸੱਟ ਸੁੱਟ ਲੱਗੀ ਜਾਂ ਗਵਾਚ ਗਿਆ? ਕਿਵੇਂ ਭਾਲਦੇ ਫਿਰਦੇ ਹੋ ਉਹਨੂੰ? ਤੁਹਾਡੀ ਇਹ ਹਾਲਤ।
ਨਹੀਂ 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 ਭੈਣੇ, ਉਹ ਨਹੀਂ ਗਮਾਚਿਆ, ਮੈਂ ਹੀ ਗਮਾਚ ਗਈ।
ਮੈਨੂੰ ਨਾ ਐ ਦੱਸੋ ਗੱਲ ਕੀ ਹੋਈ ਹੈ?
ਗੱਲ ਤਾਂ ਮੈਂ ਨਾ ਪਿੰਡ ਤੁੰਗ ਵਾਲੇ ਜਾਣਾ ਹੈ।
ਅੱਛਾ,
ਹਾਂ
ਤੁੰਗ ਵਾਲੀ ਤੇਰਾ ਪਿੰਡ ਹੈ?
ਹਾਂ ਹਾਂ, ਮੇਰੇ ਘਰਾਂ ਵਾਲਾ ਉੱਥੇ ਹੀ ਹੈ, ਮੇਰਾ ਕਿੱਕਰ ਸਿਉਂ। ਹਾਂ, ਤੁੰਗ ਵਾਲੀ ਆ ਉਹ, ਮੈਂ ਉਹਦੇ ਕੋਲ ਜਾਣਾ ਹੈ।
ਨਹੀਂ, ਉਹ ਤੇ ਕੋਲੇ ਤਾਂ ਤੁਸੀਂ ਜਾਣਾ, ਪਹਿਲਾਂ ਤੁਸੀਂ ਉਹਦੇ ਕੋਲੇ ਸੀ ਜਾਂ ਕਿੱਥੇ ਸੀ ਜਾਂ ਕੀ ਗੱਲਬਾਤ ਹੋ ਗਈ?
ਮੈਨੂੰ
ਤੁਸੀਂ ਇੰਨੇ ਘਬਰਾਏ ਕਿਉਂ ਹੋ?
ਮੈਨੂੰ ਮੇਰੀ ਮਾਸੀ ਦਾ ਮੁੰਡਾ ਲੈ ਆਇਆ ਮੇਰੇ ਸਹੁਰਿਆਂ ਤੋਂ, ਉੱਥੋਂ ਲੈ ਆਇਆ ਮੈਨੂੰ, ਕਹਿੰਦਾ ਚੱਲ ਮੈਂ ਤੈਨੂੰ ਲੈ ਕੇ ਜਾਨਾ, ਮੇਰੇ ਬੱਚਾ ਹੋਣ ਵਾਲਾ ਹੈ।
ਅੱਛਾ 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 ਅੱਛਾ
ਹਾਂ, ਤੇ ਉਹ ਮੈਨੂੰ ਕਹਿੰਦਾ ਮੈਂ ਘਰੇ ਲੈ ਜਾਨਾ।
ਅੱਛਾ,
ਮੇਰਾ ਵਿਚਾਰਾ ਘਰਾਂ ਵਾਲਾ ਬਹੁਤ ਭੋਲਾ ਹੈ, ਉਹਨੂੰ ਕੁਛ ਨਹੀਂ ਪਤਾ ਗਾ। ਉਹਨੇ ਉਹਨਾਂ ਦੇ ਮਗਰ ਲੱਗ ਕੇ ਤੋਰਤਾ, ਕਹਿੰਦਾ ਚੱਲ ਕੋਈ ਨਹੀਂ ਤੂੰ ਪਿੰਡ ਵਗ ਜਾ, ਕੋਈ ਨਾ ਚਾਰ ਦਿਨਾਂ ਨੂੰ ਲੈ ਆਉਂਗਾ ਮੈਂ ਤੈਨੂੰ।
ਹਾਂ,
ਪਰ ਇਹ ਮੈਨੂੰ ਪਤਾ ਨਹੀਂ ਕਿੱਥੋਂ ਦੀ ਕਿੱਥੇ ਪਹੁੰਚਾਤਾ ਇਹਨਾਂ ਨੇ, ਮੈਨੂੰ ਕੁਛ ਨਹੀਂ ਪਤਾ ਮੈਨੂੰ ਕਿੱਥੇ ਲੈ ਆਏ ਇਹ।
ਨਾ ਉਹ ਤੇਰਾ ਭਰਾ ਤੈਨੂੰ ਰਸਤੇ 'ਚ ਛੱਡ ਗਿਆ ਜਾਂ ਕੀ ਗੱਲ ਹੋ ਗਈ? ਤੁਸੀਂ ਤਾਂ ਇੱਥੇ ਗਲੀ 'ਚ ਬੌਂਦਲੇ ਹੋਏ ਡਿੱਗੇ ਹੋਏ ਚੱਕਿਓ, ਡਿੱਗ ਪਏ ਸੀ ਤੁਸੀਂ, ਤੁਹਾਡੀ ਬਹੁਤ ਵੱਡੀ ਚੀਕ ਵੱਜੀ ਆ। ਮੈਨੂੰ ਤਾਂ ਐਂ ਲੱਗਿਆ ਜਿਵੇਂ ਕੋਈ ਤੁਹਾਡੇ ਮਗਰ ਪਿਆ ਹੁੰਦਾਗਾ ਮਾਰਨ ਵਾਸਤੇ।
ਹਾਂ ਹਾਂ, ਮੇਰੇ ਮਾਸੀ ਦਾ ਮੁੰਡਾ ਉਹ ਮੇਰੀ ਮਾਸੀ ਸਾਕੀ ਨਹੀਂ ਸੀਗੀ, ਉਹ ਮਤਰੇਈ ਸੀਗੀ।
ਅੱਛਾ।
ਉਹ ਜਾਣ ਕੇ ਮੇਰੇ ਤੋਂ ਗਲਤ ਕੰਮ ਜਿਵੇਂ ਨੱਚਣਾ ਟੱਪਣਾ ਹਨ ਭੇਜਦੀ ਸੀਗੀ ਤੇ ਮੈਨੂੰ ਉਹ ਨੱਚਣ ਵਾਸਤੇ ਉਹਨਾਂ ਨੇ ਗਾਹਾਂ ਵੇਚ ਦਿੰਦੇ ਸੀਗੇ ਤੇ ਜਦੋਂ ਮੈਂ ਗਾਹਾਂ ਵਗ ਜਾਂਦੀ ਸੀ, ਪਰ ਮੈਥੋਂ ਹੁਣ ਮੈਂ ਮਾਂ ਬਣਨ ਵਾਲੀ ਆ, ਮੈਥੋਂ ਨਹੀਂ ਇਹੋ ਜਿਹਾ ਕੁਛ ਹੁੰਦਾ।
ਬਸ ਠੀਕ ਹੈ, ਸੋਨੂੰ ਇਹ ਕੰਮ ਕਰਨਾ ਵੀ ਨਹੀਂ ਚਾਹੀਦਾ।
ਮੇਰਾ ਪਰਿਵਾਰ ਨਹੀਂ ਨਹੀਂ, ਮੈਂ ਨਹੀਂ ਕਰਦੀ ਗੀ ਇਹੋ ਜਿਹਾ ਕੰਮ। ਮੈਂ ਤਾਂ ਬਹੁਤ ਸ਼ਰੀਫ ਘਰੇ ਵਿਆਹੀ ਹੋਈ ਹਾਂ, ਬਹੁਤ ਇੱਜ਼ਤਦਾਰ ਪਰਿਵਾਰ ਹੈ ਉਹ, ਬਹੁਤ ਵਧੀਆ। ਹਾਂ, ਤਾਂ ਮੈਂ ਨਰਕ ਚੋਂ ਨਿਕਲ ਗਈ ਸੀ, ਪਰ ਫੇਰ ਮੈਨੂੰ ਨਰਕ ਚ ਆਉਣਾ ਪੈ ਗਿਆ ਉਹਨਾਂ ਦੇ ਮਗਰ ਲੱਗ।
ਇਹਦਾ ਮਤਲਬ ਤਾਂ ਉਹ ਤੇਰੇ ਤੋਂ ਪੈਸੇ ਕਮਾਉਣਾ ਚਾਹੁੰਦਾ ਸੀ ਨਾ, ਇਹੀ ਗੱਲ ਸੀ ਨਾ?
ਹਾਂ, ਮੇਰੇ ਮਾਸੀ ਦਾ ਮੁੰਡਾ ਮੈਨੂੰ ਗਾਹਾਂ ਵੇਚ ਗਿਆ।
ਓਹੋ।
ਗਾਹਾਂ ਕੋਈ ਨਚਾਰਦੀਆਂ ਸੀਗੀਆਂ, ਪਤਾ ਨਹੀਂ, ਇੱਕ ਤਾਂ ਮਾਸੀ ਦੇ ਨੂੰਹ ਹੀ ਸੀਗੀ, ਇੱਕ ਕੋਈ ਹੋਰ ਸੀਗੀ, ਉਹ ਪਤਾ ਨਹੀਂ ਕੌਣ ਸੀ। ਉਹ ਮੈਂ ਮੈਨੂੰ ਕਹਿੰਦੇ ਵੀ ਤੂੰ ਸਾਨੂੰ ਪੈਸੇ ਕਮਾ ਕੇ ਲਿਆ ਕੇ ਦੇ।
ਅੱਛਾ, ਬਸ।
ਪਰ ਮੈਂ ਹੁਣ ਆਪਦੇ ਘਰ ਵਾਲੇ ਕੋਲ ਜਾਣਾ ਹੈ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਆ, ਘਬਰਾ ਨਾ, ਠੀਕ ਹੈ?
ਤੁਸੀਂ ਤੁਸੀਂ ਮੈਨੂੰ ਮੈਨੂੰ ਤੁੰਗ ਵਾਲੀ ਪਹੁੰਚਾ ਦੋਗੇ?
ਪੱਕਾ ਪਹੁੰਚਾ ਦੂੰ। ਤੂੰ ਐ ਕਰ, ਆਰਾਮ ਕਰ ਲੈ ਤੇ ਮੈਂ ਤੇਰੇ ਵਾਸਤੇ ਦਵਾਈ ਬੂਟੀ ਮੰਗਾ ਲਾ, ਠੀਕ ਹੈ? ਕੁਝ ਖਾਣ ਨੂੰ ਦਿੰਨੀ ਆ, ਤੇਰੀ ਹਾਲਤ ਬਹੁਤ ਖਰਾਬ ਹੈਗੀ।
ਮੈਂ ਕੁਛ ਨਹੀਂ ਖਾਣਾ, ਮੈਂ ਆਪਦੇ ਘਰੇ ਜਾਣਾ ਹੈ।
ਨਹੀਂ ਨਹੀਂ, ਮੈਂ ਕਿਹਾ ਪੱਕਾ ਤੈਨੂੰ ਤੇਰੇ ਨਾਲ ਚੱਲੂਗੀ, ਮੈਂ ਤੇਰੀ ਹੈਲਪ ਕਰੂੰਗੀ।
ਨਹੀਂ, ਜੇ ਕਿਤੇ ਇੱਥੇ ਆ ਗਏ ਮੈਨੂੰ ਫੇਰ ਲੈ ਜਾਣਗੇ।
ਲੈ, ਇੱਥੇ ਕੌਣ ਆਊਗਾ? ਇੱਥੇ ਤਾਂ ਆਪਣੇ ਨਾ ਗੇਟਾਂ ਵੱਲ ਕੋਈ ਝਾਕ ਨਹੀਂ ਸਕਦਾ, ਠੀਕ ਹੈ? ਡਰ ਨਾ ਤੂੰ।
ਅੱਛਾ।
ਹਾਂ, ਲੈ ਪੈ ਜਾ, ਤੇਰੇ ਵਾਸਤੇ ਕੁਝ ਖਾਣ ਨੂੰ ਤੇ ਦਵਾਈ ਬੂਟੀ ਮੰਗਾਉਣੀ ਹੈ। ਤੇਰੀ ਹਾਲਤ ਬਹੁਤ ਮਾੜੀ ਹੈ, ਤੂੰ ਤਾਂ ਐ ਲੱਗਦੀ ਆ ਜਿਵੇਂ ਕਈ ਦਿਨਾਂ ਦੀ ਭੁੱਖੇ ਭਾਣੀ ਹੁੰਨੀ ਆ, ਕੁਝ ਖਾਇਆ ਪੀਆ ਨਹੀਂ ਹੁੰਦਾਗਾ।
ਹਾਂ, ਮੈਨੂੰ ਬਹੁਤ ਕੁੱਟਦੇ ਸੀ, ਮੇਰੇ ਕੁੱਟ-ਕੁੱਟ ਕੇ ਹਾਲਤ ਬੁਰੀ ਕਰਤੀ।
ਅੱਛਾ।
ਹਾਂ, ਮੇਰੇ ਸਾਰੇ ਸੱਟਾਂ ਮਾਰੀਆਂ ਹੋਈਆਂ ਉਹਨਾਂ ਨੇ।
ਓਹੋ।
ਮੈਂ ਸਾਰੀਆਂ ਗੋਡੇ ਗਿੱਟੇ ਸਾਰੇ ਮੇਰੇ ਕੁੱਟ-ਕੁੱਟ ਭੰਨੇ ਹੋਏ ਆ ਉਹਨਾਂ ਨੇ।
ਕੋਈ ਨਾ ਰਾਜੀ, ਬਸ ਤੂੰ ਫਿਕਰ ਨਾ ਕਰ, ਹੁਣ ਤੂੰ ਇੱਕ ਚੰਗੇ ਥਾਂ ਆ ਗਈ, ਠੀਕ ਆ ਨਾ? ਕੋਈ ਤੈਨੂੰ ਤੇਰੀ ਹਵਾ ਵੱਲ ਨਹੀਂ ਦੇਖ ਸਕਦਾਗਾ।
ਹਾਂ,
ਹਾਂ, ਹੱਥ ਲਾਉਣਾ ਤਾਂ ਦੂਰ। ਕੋਈ ਗੱਲ ਨਹੀਂ, ਆਰਾਮ ਕਰ, ਪੈ ਜਾ ਪੈ ਜਾ ਪੈ ਜਾ ਫਿਕ
ਤੁਸੀਂ ਮੇਰੇ ਕਿੱਕਰ ਸਿਉਂ ਕੋਲ ਪਹੁੰਚਾ ਦਿਓ ਮੈਨੂੰ।
ਪੱਕਾ ਇੱਥੇ ਐਂ ਬੈਠ ਜਾ, ਬੈਠ ਜਾ,
ਠੀਕ ਹੈ।
ਬਸ ਫਿਕਰ ਨਹੀਂ ਕਰਨਾ।
ਨਹੀਂ, ਮੈਂ ਇਹਦੇ ਤੇ ਯਕੀਨ ਨਹੀਂ ਕਰ ਸਕਦੀ। ਜੇ ਕਿਤੇ ਇਹਨੇ ਮੈਨੂੰ ਉਹਨਾਂ ਦੇ ਹਵਾਲੇ ਫੇਰ ਕਰਤਾ। ਨਹੀਂ ਨਹੀਂ, ਪਰ ਉਹਨਾਂ ਨੂੰ ਤਾਂ ਮੈਂ ਮਾਰਿਆ ਹੀ। ਮੈਂ ਮੇਰੇ ਕਿੱਕਰ ਸਿਉਂ ਕੋਲ ਜਾਣਾ। ਮੈਂ ਕਿੱਕਰ ਮੈਂ।
ਲੋਕ ਇਹਨਾਂ ਨੇ ਲੋਕ ਕਾਹਤੋਂ ਲਾ ਰੱਖੇ ਨੇ? ਕਿਤੇ ਮੈਨੂੰ ਫੜਾਉਣ ਦੇ ਬਾਰੇ ਤਾਂ ਨਹੀਂ ਲਵਾਇਆ ਲੋਕ? ਕਿਤੇ ਮੈਂ ਗਲਤ ਘਰੇ ਤਾਂ ਨਹੀਂ ਆ ਗਈ? ਹਾਏ।
ਓਹੋ, ਕੀ ਗੱਲ ਹੋ ਗਈ? ਇੱਥੇ ਕਾਹਤੋਂ ਖੜੀ ਆ?
ਮੈਂ ਮੈਂ ਆਪਦੇ ਘਰੇ ਜਾਣਾ ਹੈ। ਮੈਂ ਆਪਦੇ ਪਿੰਡ ਜਾਣਾ ਭੈਣੇ।
ਕੋਈ ਗੱਲ ਨਹੀਂ, ਵਗ ਜੀ ਪਿੰਡ ਤੇ ਆ ਜਾ, ਅੰਦਰ ਹੀ ਬੈਠ ਜਾ।
ਤੇ ਨਾਲੇ ਤੁਸੀਂ ਲੋਕ ਕਾਹਤੋਂ ਲਾ ਰੱਖੇ ਆ?
ਇਹ ਤਾਂ ਮੈਂ ਤੇਰੇ ਕਰਕੇ ਹੀ ਲਾਤਾ।
ਕਿਉਂ, ਮੇਰੇ ਕਰਕੇ ਕਾਹਤੋਂ?
ਓਹੋ, ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਆ ਜਾ, ਮੈਂ ਤੇਰੇ ਵਾਸਤੇ ਦਵਾਈ ਲੈ ਕੇ ਆਈ ਸੀ, ਚੱਲ ਦਵਾਈ ਦੇਵਾਂ ਤੈਨੂੰ, ਆ ਜਾ, ਆ ਜਾ।
ਦਵਾਈ ਲੈ ਕੇ ਆਈ ਸੀ?
ਹਾਂ ਹਾਂ, ਤੇਰੀ ਸਿਹਤ ਵਾਸਤੇ। ਦੇਖ ਕੀ ਹਾਲ ਬਣਿਆ ਪਿਆ। ਡਾਕਟਰ ਨੇ ਕਿਹਾ ਉਹਨੂੰ ਬਹੁਤ ਆਰਾਮ ਦੀ ਲੋੜ ਹੈ, ਦਵਾਈ ਬੂਟੀ ਦਿਓ ਦੋ ਦਿਨ।
ਮੈਂ ਕੀ ਕਰਾਂ? ਮੈਂ ਹੁਣ ਕਿਵੇਂ ਨਾ ਕਿਵੇਂ ਕਰਕੇ ਅੱਛਾ।
ਆ ਲੈ, ਤੇਰੀ ਦਵਾਈ ਲੈ ਕੇ ਆਈ ਆ ਮੈਂ, ਠੀਕ ਹੈ? ਤੇ ਤੂੰ
ਨਹੀਂ ਨਹੀਂ, ਮੈਂ ਕੋਈ ਦਵਾਈ ਨਹੀਂ ਖਾਣੀ ਗੀ ਭੈਣੇ, ਮੈਂ ਆਪਦੇ ਘਰੇ ਜਾਣਾ ਹੈ।
ਕਿਉਂ? ਕੋਈ ਗੱਲ ਨਹੀਂ, ਵਗ ਜੀ ਆਪਦੇ ਘਰੇ। ਨਾਲੇ ਮੈਂ ਤੇਰੇ ਤੋਂ ਕੀ ਕਰਾਉਣਾ ਇੱਥੇ ਰੱਖ ਕੇ, ਹੈ ਦੱਸ? ਆਪਾਂ ਇੱਕ ਦੂਜੇ ਨੂੰ ਜਾਣਦੇ ਬੁੱਝਦੇ ਨਹੀਂ ਹੈਗੇ।
ਮੈਂ- ਭੈਣੇ, ਮੈਂ ਨਾ ਮਾਂ ਬਣਨ ਵਾਲੀ ਹਾਂ। ਇਹ ਦਵਾਈ ਨਾਲ ਨਾ ਕੋਈ ਮੇਰੇ ਬੱਚੇ ਨੂੰ ਨੁਕਸਾਨ ਨਾ ਹੋ ਜੇ।
ਉਹ ਤਾਂ ਠੀਕ ਹੈ, ਗੱਲ ਸੁਣ, ਡਾਕਟਰ ਨੂੰ ਨਾ ਪੁੱਛ ਕੇ ਲੈ ਕੇ ਆਈ ਆ ਸਾਰੀ ਦਵਾਈ, ਠੀਕ ਹੈ? ਤੇ ਮੈਂ ਤਾਂ ਤੇਰਾ ਨਾਂ ਹੀ ਪੁੱਛਣਾ ਭੁੱਲ ਗਈ, ਤੇਰਾ ਨਾਂ ਕੀ ਹੈ?
ਮੇਰਾ ਨਾਂ ਰਣਜੀਤ ਹੈ ਮੇਰਾ ਨਾਂ।
ਅੱਛਾ, ਰਣਜੀਤ।
ਮੈਨੂੰ ਜੀਤੋ ਵੀ ਕਹਿ ਲੈਂਦਾ ਸੀ ਮੇਰੇ ਘਰ ਵਾਲਾ, ਰਣਜੀਤ ਵੀ ਕਹਿ ਲੈਂਦਾ ਸੀ।
ਚੱਲ। ਚੱਲ ਹੁਣ ਮੈਂ ਵੀ ਤੈਨੂੰ ਜੀਤੋ ਕਹਿ ਦਿੰਨੀ ਆ। ਹੁਣ ਜੀਤੋ, ਮੈਨੂੰ ਐ ਦੱਸ, ਅਹ ਤੇਰੇ ਘਰ ਵਾਲੇ ਦਾ ਕੋਈ ਨੰਬਰ ਨੰਬਰ ਯਾਦ ਆ ਤੈਨੂੰ?
ਮੇਰੇ ਘਰ ਵਾਲੇ ਦਾ ਨੰਬਰ ਪਹਿਲਾਂ ਤਾਂ ਭੈਣੇ ਮੇਰੇ ਯਾਦ ਸੀਗਾ, ਪਰ ਹੁਣ ਮੇਰੇ ਪਤਾ ਨਹੀਂ ਕਿਉਂ ਦਿਮਾਗ 'ਚੋਂ ਹੀ ਨਿਕਲ ਰਿਹਾ। ਹੁਣ ਤਾਂ ਮੈਨੂੰ ਕੋਈ ਨੰਬਰ ਨਹੀਂ ਯਾਦ। ਮੇਰੇ ਪਿੰਡ ਤਾਂ ਯਾਦ ਹੈ, ਪਰ ਹੋਰ ਮੈਨੂੰ ਕੁਝ ਯਾਦ ਨਹੀਂਗਾ ਵੀ ਕਿੱਧਰ ਆ ਗਈ ਮੈਂ, ਪਤਾ ਨਹੀਂ ਕਿੱਥੇ ਲੈ ਆਏ ਮੈਨੂੰ, ਸਮਝੋਂ ਬਾਹਰ ਹੈ ਮੇਰੇ ਤਾਂ।
ਚੱਲ ਸ਼ੁਕਰ ਹੈ ਤੈਨੂੰ ਆਪਣੇ ਪਿੰਡ ਦਾ ਤਾਂ ਪਤਾ ਹੈਗਾ, ਨਹੀਂ ਜੇ ਇਹ ਵੀ ਭੁੱਲ ਜਾਂਦੀ ਤਾਂ ਬਾਹਲਾ ਔਖਾ ਹੋਣਾ ਸੀ। ਕੋਈ ਨਾ ਕੋਈ ਨਾ, ਤੂੰ ਐਵੇਂ ਨਾ ਸੋਚ ਕਰ, ਮੈਂ ਹੈਗੀ ਆ ਨਾ ਤੇਰੇ ਨਾਲ, ਠੀਕ ਹੈ? ਬਸ ਇੰਨਾ ਕਰ।
ਹਾਂ ਭੈਣੇ।
ਤੂੰ ਆਪਦੀ ਦਵਾਈ ਬੂਟੀ ਲੈ ਤੇ ਆਰਾਮ ਕਰ ਤੇ ਆਪਦਾ ਖਾਣ ਪੀਣ ਦਾ ਧਿਆਨ ਰੱਖ ਲੈ।
ਮੈਂ ਜਾਣਾ ਸੀ, ਆਪਦੇ ਘਰੇ ਜਾਣਾ ਭੈਣੇ।
ਮੈਂ ਤੇਥੋਂ ਕੀ ਕਰਾਉਣਾ ਹੈ? ਨਾਲੇ ਡਾਕਟਰ ਨੇ ਕਿਹਾ ਦੋ ਦਿਨ ਆਰਾਮ ਕਰ, ਚੰਗੀ ਤਾਂ ਦਵਾਈ ਬੂਟੀ ਲੈ ਲੈ ਕੋਈ। ਪੁੱਤ, ਫੇਰ ਜੇ ਰਾਹ 'ਚ ਕੁਝ ਹੋ ਗਿਆ, ਦੱਸ ਕਿਹਨੂੰ ਕਹੇਗੀ? ਚੱਲ ਇਹ ਤਾਂ ਮੇਰੇ ਵਰਗੀ ਨੇ ਦੇਖ ਲਿਆ, ਭਲੇ ਮਾਨਸਾਂਗੇ। ਅੱਜ ਕੱਲ ਟਾਈਮ ਕਿਹੜਾ, ਬਹੁਤ ਮਾੜਾ ਟਾਈਮ ਹੈ। ਜੇ ਕਿਸੇ ਨੂੰ ਮਾੜੇ ਧੀੜੇ ਨੂੰ ਪਤਾ ਲੱਗ ਜਾਂਦਾ, ਅਗਲਾ ਕਹਿੰਦਾ ਚੱਲ ਚੰਗਾ ਲੈ ਜਾਂਦੇ ਆ ਇਹਨੂੰ ਕਿਤੇ ਨਾ ਕਿਤੇ। ਹੋਰ ਤੈਨੂੰ ਮਾਰ ਕੇ ਕੋਈ ਸਿੱਟ ਦਿੰਦੇ, ਕੀ ਕਰਦੇ ਫਿਰ?
ਹਾਂ, ਇਹ ਤਾਂ ਹੈ।
ਨਾ
ਮੈਨੂੰ ਨਾ ਭਾਲਦਾ ਫਿਰਦਾ ਹੋਊ ਵਿਚਾਰਾ ਮੇਰੇ ਘਰ ਵਾਲਾ।
ਫਿਰ ਉਹੀ ਤਾਂ ਗੱਲ ਹੈ, ਫਿਰ ਕਿੱਕਰ ਸਿੰਘ ਕਿੱਧਰ ਜਾਂਦਾ?
ਉਹੀ ਤਾਂ ਗੱਲ ਆ। ਨਾਲੇ ਮੇਰੀ ਨਣਦ ਵੀ ਹੈਗੀ ਇੱਕ। ਉਹ ਹਾਂ, ਉਹ ਵੀ ਮੇਰਾ ਬਹੁਤ ਕਰਦੀ ਹੈ ਵਿਚਾਰੀ।
ਅੱਛਾ। ਤੇ ਠੀਕ ਹੈ ਨਾ, ਤੂੰ ਮਾਸੀ ਦੀ ਗੱਲ ਕਰੀ ਜਾਨੀ ਆ, ਤੇਰੇ ਮਾਂ-ਬਾਪ ਕਿੱਥੇ ਹੈਗੇ?
ਮੇਰਾ ਇਸ ਦੁਨੀਆ 'ਚ ਕੋਈ ਨਹੀਂਗਾ, ਨਾ ਮਾਂ ਨਾ ਬਾਪ, ਸਿਰਫ ਇੱਕ ਫਰਿਸ਼ਤਾ ਬੰਦਾ ਟੱਕਰਿਆ ਸੀ, ਉਹ ਵੀ ਮੇਥੋਂ ਦੂਰ ਹੋ ਗਿਆ। ਮੇਥੋਂ ਦੂਰ ਨਹੀਂ ਹੋਇਆ, ਮੇਰੇ ਆਪਦਿਆਂ ਨੇ ਦੂਰ ਕਰਤਾ ਹਾਂ ਜਿਹੜੇ ਮੇਰੇ ਮਗਰ ਲੱਗੇ ਹੋਏ ਆ।
ਨਾ ਇਹਨਾਂ ਨੂੰ ਕੀ ਇਹੋ ਜਿਹਾ ਲਾਲਚ ਪੈ ਗਿਆ, ਉਹ ਵੀ ਸਕੀ ਮਾਸੀ ਦੀ ਧੀ ਤੋਂ ਹੈ? ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਹਾਂ ਭੈਣੇ, ਪਤਾ ਹੈ, ਇਹ ਮੈਨੂੰ ਗਾਹਾਂ ਕਹਿ ਦਿੰਦੇ ਆ ਵੀ ਨੱਚ ਜਾ ਕੇ ਸਟੇਟਾਂ ਤੇ ਤੇ ਆਪਦਾ ਪੈਸੇ ਕਮਾ ਕੇ ਲਿਆ ਕੇ ਦੇ ਸਾਨੂੰ।
ਨਾ ਇਹ ਗੱਲ ਕਿੰਨਾ ਕੁ ਟਾਈਮ ਹੋਊਗਾ, ਕਿੰਨਾ ਕੁ ਚਿਰ ਦੀ ਚੱਲ ਰਹੀ ਹੈ? ਉਦੋਂ ਕਿੱਕਰ ਸਿੰਘ ਨੇ ਕੁਝ ਨਹੀਂ ਦੱਸਿਆ ਜਾਂ ਕਿੱਕਰ ਸਿੰਘ ਨੂੰ ਪਤਾ ਹੀ ਨਹੀਂ ਇਹਦੇ ਬਾਰੇ?
ਨਹੀਂ, ਮੈਂ ਡਰਦੀ ਨੇ ਉਹਨੂੰ ਕੁਛ ਨਹੀਂ ਦੱਸਿਆਗਾ। ਮੈਂ ਕਿਹਾ ਜੇ ਕਿਤੇ ਮੈਂ ਉਹਨੂੰ ਦੱਸਤਾ, ਕਿਤੇ ਮੇਰਾ ਊਂ ਹੀ ਨਾ ਘਰ ਪਾਟਿਆ ਜਾਵੇ।
ਨਹੀਂ ਰਾਜੇ, ਇਹ ਤੇਰੇ 'ਚ ਵੀ ਗਲਤੀ ਹੈ, ਤੂੰ ਦੱਸਣਾ ਸੀ। ਜੇ ਕਿਤੇ ਤੂੰ ਕਿੱਕਰ ਸਿੰਘ ਨੂੰ ਸਾਰੀ ਗੱਲਬਾਤ ਦੱਸੀ ਹੁੰਦੀ ਤੇ ਅੱਜ ਤੇਰੇ ਆਹ ਹਾਲਾਤ ਨਹੀਂ ਸੀ ਹੋਣੇ।
ਹਾਂ ਭੈਣੇ, ਇਹ ਤਾਂ ਹੈਗਾ, ਪਰ ਕੀ ਕਰਾਂ, ਮੈਨੂੰ ਐ ਹੋ ਗਿਆ ਵੀ ਇਹਦਾ ਇੰਨਾ ਭਰੋਸਾ ਕਰਦਾ ਮੇਰੇ ਤੇ, ਤੇ ਕਿਤੇ ਮੇਰੇ ਤੋਂ ਭਰੋਸਾ ਹੀ ਨਾ ਉੱਠ ਜੇ। ਮੈਂ ਡਰਦੀ ਨੇ ਨਹੀਂ ਦੱਸਿਆਗਾ। ਮੇਰੀ ਮਾਸੀ ਮੇਰੇ ਕੋਲ ਗਈ, ਬਥੇਰੇ ਜ਼ੁਲਮ ਕਰਦੀ ਰਹੀ, ਸਾਰੀਆਂ ਮੇਰੇ ਟੂਮਾਂ ਛੱਲੇ। ਮੇਰੇ ਘਰ ਵਾਲੇ ਨੇ ਮੈਨੂੰ ਰਾਣੀ ਹਾਰ, ਚੂੜੀਆਂ, ਕਾਂਟੇ ਸਾਰਾ ਕੁਝ ਪਾਇਆ ਸੀ। ਸਾਰਾ ਕੁਝ ਮੈਂ ਉਹਦੀ ਮਾਸੀ ਨੂੰ ਦੇਤਾ ਵੀ ਮੇਰਾ ਖਹਿੜਾ ਛੱਡ ਦੇ, ਮੈਂ ਤੈਨੂੰ ਸਾਰਾ ਕੁਝ ਦੇ ਦਿੰਨੀ ਆ। ਪਰ ਉਹਦਾ ਡੈਣ ਦਾ ਫਿਰ ਵੀ ਨਹੀਂ ਢਿੱਡ ਭਰਿਆਗਾ। ਫਿਰ
ਇਹ ਤੇਰੀ ਮਾਸੀ ਹੈ ਕਿੱਥੇ ਹੈ, ਕਿਹੜੇ ਪਾਸੇ ਹੈ?
ਉਹ ਤਾਂ ਜੇਲ੍ਹ 'ਚ ਹੈ ਹੁਣ।
ਅੱਛਾ, ਠੀਕ ਹੈ।
ਉਹ ਕਿ ਇਹੋ ਜਿਹੇ ਕੰਮ ਕਰਦੀ ਹੈ, ਕਿਸੇ ਨੂੰ ਵੇਚਤਾ, ਕਿਸ ਤੋਂ ਪੈਸੇ ਲੈ ਲਏ, ਕਿਸੇ ਨੂੰ ਦੇ ਤੇ, ਬਸ ਆਹੀ ਕੁਛ ਕਰਦੀ ਹੈਗੀ ਆ। ਤਾਂ ਹੀ ਤਾਂ ਉਹ ਜੇਲ੍ਹ 'ਚ ਹੈ ਹੁਣ। ਪਰ
ਠੀਕ ਹੈ। ਨਹੀਂ, ਮੇਰਾ ਤਾਂ ਇਰਾਦਾ ਸੀਗਾ ਤੇਰੀ ਮਾਸੀ ਦਾ ਸਾਰਾ ਪਤਾ ਟਿਕਾਣਾ ਲੈ ਕੇ ਨਾ ਤੇਰੀ ਮਾਸੀ ਨੂੰ ਫੜਾਈ ਹੈ ਪਹਿਲਾਂ। ਚੱਲ ਚੰਗਾ ਹੋ ਗਿਆ ਤੂੰ ਦੱਸਤਾ ਵੀ ਉਹ ਜੇਲ੍ਹ 'ਚ ਹੈ।
ਨਾ ਨਾ ਭੈਣੇ, ਉਹਦੇ ਕੋਲ ਕੋਈ ਨਾ ਗੱਲ ਕਰੀ ਤੇ ਨਾਲੇ ਇੱਥੇ ਕਿਸੇ ਨੂੰ ਨਾ ਦੱਸੀ ਮੈਂ ਉਰੇ ਆ, ਕਿਤੇ ਨਾ ਜਾਣੀਏ। ਜੇ ਉਹਨਾਂ ਨੂੰ ਭਿਣਕ ਲੱਗ ਗਈ, ਦੋ ਨੂੰ ਤਾਂ ਮੈਂ ਮਾਰਿਆ ਹੀ, ਇੱਕ ਮੇਰੇ ਮਾਸੀ ਦੇ ਮੁੰਡੇ ਨੂੰ, ਨਹੀਂ ਤਾਂ ਉਹ ਕਿੱਥੇ ਨਿਕਲਣ ਦਿੰਦੇ ਸੀ ਮੈਨੂੰ। ਇੱਕ ਮੇਰੀ ਮਾਸੀ ਦੀ ਨੂੰਹ, ਉਹ ਮੈਨੂੰ ਧੱਕੇ ਨਾਲ ਸ਼ਰਾਬ ਪਿਆਉਂਦੇ ਸੀਗੇ, ਕਹਿੰਦੇ ਨੱਚ ਸਾਡੇ ਮੂਹਰੇ ਸ਼ਰਾਬ ਪੀ ਕੇ। ਮੈਂ ਆਪਦੇ ਬੱਚੇ ਨੂੰ ਕੋਈ ਨੁਕਸਾਨ ਨਹੀਂ ਸੀ ਪਹੁੰਚਾਉਣਾ ਚਾਹੁੰਦੀ, ਤਾਂ ਕਰਕੇ ਮੇਰੇ ਤੋਂ ਉਹਨਾਂ ਦੇ ਸਿਰ 'ਚ ਡਾਂਗ ਵੱਜੀ ਤੇ ਉਹ ਪਤਾ ਨਹੀਂ ਮਰ ਗਿਆ ਕਿ ਜਿਉਂਦਾ, ਮੈਨੂੰ ਨਹੀਂ ਪਤਾ, ਪਰ ਮੈਂ ਉੱਥੋਂ ਭੱਜ ਆਈ।
ਅੱਛਾ। ਨਾ ਨਾ ਤੈਨੂੰ ਇੰਨਾ ਪੱਕਾ ਪਤਾ ਨਹੀਂ ਹੈਗਾ ਵੀ ਮਰ ਗਿਆ ਜਾਂ ਜਿਉਂਦਾ? ਦੋ ਜਾਣੇ?
ਹਾਂ, ਹੈਗੇ ਤਾਂ ਦੋ ਸੀਗੇ, ਮੈਨੂੰ ਕੁਛ ਨਹੀਂ ਪਤਾਗਾ, ਮੈਂ ਤਾਂ ਉੱਥੋਂ ਭੱਜ ਆਈ। ਪਤਾ ਨਹੀਂ ਹੁਣ ਉਹ ਬੇਹੋਸ਼ ਸੀ ਕਿ ਮਰ ਗਏ, ਮੈਨੂੰ ਨਹੀਂ ਪਤਾ।
ਚੱਲ। ਹੁਣ ਤੂੰ ਇਹ ਗੱਲਬਾਤ ਛੱਡ, ਨਾਲੇ ਇਹ ਸਾਰੀ ਗੱਲਬਾਤ ਤੂੰ ਆਪਦੇ ਘਰ ਵਾਲੇ ਕੋਲ ਜ਼ਰੂਰ ਕਰੀ। ਕਿਤੇ ਜੇ ਅੱਜ ਵੀ ਗੱਲ ਲੁਕੋ ਕੇ ਬਹਿ ਗਈ ਨਾ, ਤਾਂ ਤੇਰੇ ਦੁਸ਼ਮਣ ਹੋਰ ਵੀ ਜਾਗ ਉੱਠਣਗੇ। ਸਮਝ ਆ ਗਈ?
ਨਾ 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 ਭੈਣੇ, ਜਿਹੜੀ ਮੇਥੋਂ ਪਹਿਲਾਂ ਗਲਤੀ ਹੋ ਗਈ ਉਹ ਮੈਂ ਗਲਤੀ ਹੁਣ ਨਹੀਂ ਕਰਦੀ ਗੀ। ਹੁਣ ਤਾਂ ਮੈਂ ਕਿਰਾ ਮਿਲੇ ਸਹੀ ਮੈਨੂੰ ਕਿੱਕਰ ਸੋ ਸਾਰਾ ਕੁਝ ਦੱਸ ਦੂੰਗੀ।
ਕੋਈ ਨਹੀਂ, ਅਸੀਂ ਮਿਲਾਵਾਂਗੇ ਕਿੱਕਰ ਸਿੰਘ ਨੂੰ। ਮੇਰੇ ਪੁੱਤ ਨੂੰ ਆ ਜਾਣ ਦੇ ਤੇ ਉਹ ਤੋਂ ਪਤਾ ਮੰਗਾਉਣੀ ਆ ਵੀ ਕਿਹੜਾ ਪਿੰਡ ਦੱਸਿਆ ਸੀ ਤੂੰ? ਆਹ ਤੁੰਗ ਵਾਲੀ।
ਤੂੰ ਤੁੰਗ ਵਾਲੀ।
ਹਾਂ, ਉੱਥੇ ਸਾਰਾ ਆਪਾਂ ਪਤਾ ਲੈ ਲਾਂਗੇ ਵੀ ਕਿੱਥੇ ਜਿਆ, ਕੀ ਗੱਲਬਾਤ ਹੈ। ਮੇਰੇ ਪੁੱਤ ਨੂੰ ਬਹੁਤ ਜਾਣਦੇ ਆ ਤੁੰਗ ਵਾਲੀ ਦੇ।
ਅੱਛਾ।
ਹਾਂ।
ਹਾਂ, ਫਿਰ ਤਾਂ ਠੀਕ ਹੈ, ਮੇਰਾ ਕਿੱਕਰ ਸੋ ਮੈਨੂੰ ਲੈ ਜਾਊਗਾ ਆ ਕੇ।
ਪਰ ਹੁਣ ਇੱਕ ਅਮ, ਭੁੱਲ ਨਾ ਕਰ ਜੀ ਕਿਤੇ ਇੱਥੋਂ ਗੇਟ ਟੱਪਣ ਦੀ। ਅਸੀਂ ਤੈਨੂੰ ਨਾਲ ਲੈ ਕੇ ਜਾ ਕੇ ਛੱਡ ਕੇ ਆਵਾਂਗੇ, ਤੇ ਜੇ ਕਿਤੇ ਤੂੰ ਰਾਹ 'ਚ ਕਿਸੇ ਨੂੰ ਟੱਕਰ ਗਈ ਨਾ, ਤੇਰਾ ਕੋਈ ਦੁਸ਼ਮਣ ਹੋਰ ਹੋਇਆ ਗਾਹਾਂ ਦੀ ਗਾਹਾਂ, ਐ ਨਹੀਂ ਪਤਾ ਕੀ ਕਰ ਦੇਣਗੇ। ਹੁਣ ਸੰਭਲ ਕੇ ਰਹੀਂ ਮਾੜਾ ਮੋਟਾ ਤੂੰ।
ਹਾਂ ਭੈਣੇ, ਹੁਣ ਨਹੀਂ ਮੈਂ ਇਹੋ ਜਿਹੀ ਕੋਈ ਗਲਤੀ ਕਰਦੀ।
ਬਾਕੀ ਸਾਡੇ ਤੇ ਵਿਸ਼ਵਾਸ ਕਰ, ਅਸੀਂ ਤੇਰੇ ਵੱਡੇ ਭੈਣ ਭਾਈਆਂ ਵਾਂਗੂ ਮਾਂ-ਬਾਪ ਵਰਗੇ ਆ। ਅਸੀਂ ਤੇਰੇ ਨਾਲ ਕੋਈ ਧੋਖਾ ਨਹੀਂ ਹੋਣ ਦਿੰਦੇ, ਠੀਕ ਹੈ?
ਭੈਣੇ, ਮੈਂ ਵਿਸ਼ਵਾਸ ਤਾਂ ਉਹਨਾਂ ਤੇ ਵੀ ਬੜਾ ਕੀਤਾ ਸੀ, ਵਿਸ਼ਵਾਸ ਕਰਕੇ ਮੈਂ ਆਪਦੇ ਮਾਸੀ ਦੇ ਮੁੰਡੇ ਨਾਲ ਆ ਗਈ ਸੀ ਘਰੋਂ।
ਠੀਕ ਹੈ।
ਉਹ ਤੇ ਭਰੋਸਾ ਕਰਕੇ ਹੀ ਪੈਰ ਪੱਟਿਆ ਸੀ ਘਰੋਂ, ਜਿਹੜਾ ਅੱਜ ਤੱਕ ਮੈਂ ਉਹਦੇ ਕੋਲ ਹੀ ਨਹੀਂ ਗਈ। ਪੈਰ ਤਾਂ ਪੱਟ ਲਿਆ ਉਸ ਘਰ ਚੋਂ।
ਉਹ ਕਮਲੀਏ, ਪੰਜੇ ਉਂਗਲਾਂ ਨਾ ਇੱਕ ਬਰਾਬਰ ਨਹੀਂ ਹੁੰਦੀਆਂ, ਠੀਕ ਹੈ ਨਾ? ਤੇ ਐਂ ਕਰ, ਹੁਣ ਤੂੰ ਮੇਰੇ ਤੇ ਯਕੀਨ ਕਰਕੇ ਆਪਣੀ ਦਵਾਈ ਲੈ, ਠੀਕ ਹੈ? ਮੈਂ ਪਾਣੀ ਲੈ ਕੇ ਆਉਣੀ ਆ। ਹੋਰ ਕਿਸੇ ਤੇ ਭਰੋਸਾ ਕਰਨ ਦੀ ਲੋੜ ਨਹੀਂ, ਤੇ ਮੈਂ ਤੇਰੇ ਨਾਲ ਖੜੀ ਆ।
ਠੀਕ
ਰੋਣਾ ਨਹੀਂ ਹੈਗਾ ਤੇ ਆਪਣਾ ਧਿਆਨ ਰੱਖ, ਠੀਕ ਹੈ?
ਚੰਗਾ ਭੈਣ।
ਹਾਂ।
ਸ਼ੁਕਰ ਹੈ ਰੱਬਾ, ਕੋਈ ਤਾਂ ਫਰਿਸ਼ਤਾ ਮਿਲਿਆ, ਨਹੀਂ ਤਾਂ ਪਤਾ ਨਹੀਂ ਮੈਂ ਕਿੱਥੇ ਠੇਡੇ ਖਾਂਦੀ ਫਿਰਨਾ ਸੀ। ਹਾਏ, ਜੇ ਕਿਤੇ ਐ ਡਿੱਗ ਗਈ ਸੀ, ਜੇ ਕਿਤੇ ਮੈਨੂੰ ਉਹ ਲੈ ਜਾਂਦੀ ਨੱਚਣ ਜੇ ਵਾਲੀ, ਉਹਨੇ ਤਾਂ ਮੈਨੂੰ ਫੇਰ ਵੇਚ ਦੇਣਾ ਸੀ ਗਾਹਾਂ। ਕਿਤੇ ਪਤਾ ਵੀ ਨਾ ਲੱਗ ਜੇ ਉਹਨਾਂ ਨੂੰ। ਮੈਨੂੰ ਤਾਂ ਇੱਥੇ ਲੁੱਕ ਹੀ ਰਹਿਣਾ ਪਊਗਾ। ਮੈਨੂੰ ਬੜਾ ਡਰ ਲੱਗੀ ਜਾਂਦਾ। ਰੱਬਾ, ਮੇਰਾ ਕਿੱਕਰ ਸੇ ਉਹਨੂੰ ਮਿਲਾ ਦੇ।